ਹਜੇ ਤੱਕ ਮੀਟਿੰਗ ਨਹੀਂ, ਉਸ ਤਰ੍ਹਾਂ ਦੀ ਮੀਟਿੰਗ ਨਹੀਂ। ਇੱਕ ਮੀਟਿੰਗ ਹੋਈ ਸਾਡੇ ਅਫਸਰਾਂ ਨਾਲ, ਡੀਸੀ ਆਪਣਾ ਆ ਗਿਆ ਪਟਿਆਲਾ, ਸਾਰੇ ਅਧਿਕਾਰੀ ਆ ਗਏ ਨੇ, ਸੀਨੀਅਰ ਅਧਿਕਾਰੀ, ਡੀਜੀਪੀ ਆ ਗਏ, ਆ ਏਡੀਜੀਪੀ ਆ ਗਏ। ਗੱਲ ਇਹ ਹੋਈ ਹੈ ਕਿ ਸਭ ਤੋਂ ਪਹਿਲਾਂ ਤਾਂ ਇਹਨੂੰ ਬੰਦ ਕਰੋ। ਮੀਟਿੰਗ ਦਾ ਜਿਹੜਾ ਬਣਾਉਣਾ ਹੈ ਉਹ ਉਹ ਸਿਸਟਮ ਤਾਂ ਬਣਨਾ ਹੈ, ਪਹਿਲਾਂ ਆ ਜਿਹੜੇ ਮਤਲਬ ਦੋਨਾਂ ਬਾਰਡਰਾਂ ਦੇ ਉੱਤੇ ਜਿਹੜੀ ਇਹ ਲਗਾਤਾਰ ਮਤਲਬ ਫਾਇਰਿੰਗ ਹੋ ਰਹੀ ਹੈ, ਗੋਲੇ ਦਾਗੇ ਜਾ ਰਹੇ, ਇਹਨੂੰ ਸਭ ਤੋਂ ਪਹਿਲਾਂ ਬੰਦ ਕਰੋ। ਔਰ ਉਹਦੇ ਲਈ ਮਤਲਬ ਪ੍ਰਕਿਰਿਆ ਉਹਨਾਂ ਨੇ ਸ਼ੁਰੂ ਕੀਤੀ ਹੈ ਕਿ ਅਸੀਂ ਹੁਣੇ ਮਤਲਬ
ਸਰਕਾਰ ਵੱਲੋਂ ਕੀ ਤੁਹਾਨੂੰ ਆਇਆ ਮੈਸੇਜ ਜੀ? ਸਰਕਾਰ
ਨਹੀਂ ਨਹੀਂ ਹਜੇ ਮੈਂ ਫਿਰ ਬੇਨਤੀ ਕਰਦਾ ਸੀ, ਸਰਕਾਰ ਨਾਲ ਗੱਲ ਹੀ ਉਦੋਂ ਕਰਾਂਗੇ, ਪਹਿਲਾਂ ਆਹ ਬੰਦ ਕਰਾਵਾਂਗੇ ਨਾ।
ਸਰਕਾਰ ਵੱਲੋਂ ਕੋਈ ਮੈਸੇਜ ਆਇਆ ਮੀਟਿੰਗ ਕਰਨ ਵਾਸਤੇ?
ਨਹੀਂ, ਕੋਈ ਲੈਟਰ ਆਈ ਹੈ ਕਿ ਨਹੀਂ ਆਈ? ਕੋਈ ਕੋਈ ਅਪਡੇਟ ਦੇ ਦਿਓ ਜੀ, ਕੋਈ ਗੱਲਬਾਤ ਕਰਨ ਨੂੰ ਸੱਦਾ
ਕੋਈ ਸੁਨੇਹਾ ਆਇਆ? ਨਹੀਂ
ਦੇਖੋ,
ਦੁਬਾਰਾ ਆਇਆ ਕਿ ਨਹੀਂ ਆਇਆ?
ਸੱਦਾ ਆਇਆ।
ਆ ਜਿਹੜੇ ਅਧਿਕਾਰੀ ਆਏ ਨੇ ਜਸਕਰਨ ਸਿੰਘ ਹੋਰੀ, ਇਹ ਸਰਕਾਰ ਦੇ ਗੱਲਬਾਤ ਦੇ ਸੱਦੇ ਲਈ ਹੀ ਆਏ ਨੇ, ਅਧਿਕਾਰੀ ਆਏ ਹੋਏ ਨੇ। ਪਰ ਬੇਨਤੀ ਹੈ ਵੀ ਅਸੀਂ ਅਧਿਕਾਰੀਆਂ ਕੋਲੇ ਪਹਿਲਾਂ ਇਹ ਗੱਲ ਰੱਖੀ ਹੈ ਕਿ ਅਸੀਂ ਗੱਲਬਾਤ ਸਾਡੀ ਫੇਰ ਅੱਗੇ ਵਧਣੀ ਹੈ, ਪਹਿਲਾਂ ਤੁਸੀਂ ਕਿਰਪਾ ਕਰਕੇ ਸਾਰਾ ਕੁਝ ਮਾਹੌਲ ਨੂੰ ਠੀਕ ਕਰੋ। ਬਸ।
ਟਾਈਮਿੰਗ ਕੀ ਕਹਿ ਰਹੀ ਹੈ, ਕਿੱਥੇ ਮੀਟਿੰਗ ਕਰਵਾਉਣ ਲਈ ਕਹਿ ਰਹੇ?
ਜਿਵੇਂ ਆਪਾਂ ਗੱਲ ਕਰਦੇ ਹਾਂ ਹਰਿਆਣਾ,
ਇਹ ਤਾਂ
ਸਾਹਮਣੇ ਦੇਖੋ ਡੱਲੇਵਾਲ ਸਾਹਿਬ,
ਨਹੀਂ ਨਹੀਂ,
ਡਿਮਾਂਡ ਹੋਊਗੀ ਕਿ ਇਹਦੇ ਤੋਂ ਬਾਅਦ ਮੀਟਿੰਗ ਕਰ ਲਾਂਗੇ, ਪਰ ਇਸ ਤੋਂ ਬਾਅਦ ਕਿੱਥੇ ਹੋਏਗੀ ਮੀਟਿੰਗ?
ਡੱਲੇਵਾਲ ਸਾਹਮਣੇ,
ਬੇਨਤੀ ਕੀ ਹੈ? ਬੇਨਤੀ ਇਹ ਹੈ ਕਿ ਸਾਡੀ ਉਹਨਾਂ ਨਾਲ ਹਜੇ ਟਾਈਮਿੰਗ ਕਿੱਥੇ ਹੋਏਗੀ, ਕਿੱਥੇ ਕਰਾਂਗੇ, ਵੈਨਿਊ ਕੀ ਹੋਏਗਾ, ਇਹ ਗੱਲਾਂ ਬਾਅਦ ਆ, ਜਦੋਂ ਪਹਿਲਾਂ ਫਾਇਰਿੰਗ ਬੰਦ ਹੋਏਗੀ ਤਾਂ।
ਨਹੀਂ, ਜਿਵੇਂ ਆਪਾਂ ਗੱਲ
ਫਾਇਰਿੰਗ ਨੂੰ ਲੈ ਕੇ ਕੀ ਕਹਿ ਰਹੇ ਹੈ?
ਫਾਇਰਿੰਗ ਬਾਰੇ ਉਹਨਾਂ ਦੀ ਗੱਲ ਚੱਲ ਰਹੀ ਹੈ।
ਕਰਦੇ ਹਾਂ ਹਰਿਆਣੇ ਤੋਂ ਪੰਜਾਬ,
ਤੁਹਾਨੂੰ ਅੱਜ ਕਿਹਾ ਸੀ ਕਿ ਇਸ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਕੋਈ ਕਦਮ ਚੁੱਕੇਗੀ, ਐਫ ਆਈ ਆਰ ਦਰਜ ਕਰੇਗੀ, ਉਹਨੂੰ ਲੈ ਕੇ ਕੀ ਕਹੇਗਾ?
ਹਾਂ, ਉਹ ਵੀ ਉਹ ਡੀਸੀ ਬੁਲਾਈ ਬੈਠੇ ਅਸੀਂ, ਡਿਪਟੀ ਕਮਿਸ਼ਨਰ ਵੀ ਆ ਗਿਆ, ਐਸਐਸਪੀ ਆਪਣਾ ਪਟਿਆਲਾ ਵੀ ਆ ਗਿਆ, ਇੱਥੋਂ ਦਾ ਡੀਆਈਜੀ ਸਾਹਿਬ ਵੀ ਆ ਗਏ ਨੇ, ਉਹ ਸਾਰੇ ਬੈਠੇ ਨੇ ਸਾਡੇ ਵਿੱਚ।
ਸਾਹਮਣੇ ਦੇਖੋ ਜੀ।
ਭਰੋਸਾ
ਪੰਜਾਬ ਦੀ ਹੱਦ ਦੇ ਵਿੱਚ ਡਰੋਨ ਦਾ ਹੀ ਹਮਲੇ ਕੀਤੇ ਜਾ ਰਹੇ ਹੈ ਤੇ
ਮੈਂ ਅਰੇ ਅਰੇ ਯਾਰ, ਹਾਏ ਰੱਬਾ, ਮੈਂ ਇਹੀ ਤਾਂ ਮੈਂ ਕਹਿ ਰਿਹਾ।
ਸੁਣ ਲਓ, ਸੁਣ ਲਓ, ਸੁਣ ਲਓ।
ਡੱਲੇਵਾਲ ਸਾਹਿਬ, ਕੋਈ ਭਰੋਸਾ ਮਿਲਿਆ?
ਇਹ ਇਹ
ਗੱਲ ਤੋਂ ਪੁੱਛ ਰਿਹਾ ਨਾ, ਗੱਲਾਂ ਤਾਂ ਬਹੁਤ ਕਰ ਲੈਂਦੇ, ਪਰ ਗੱਲ ਪੂਰੀ ਕਿਹੜੀ ਹੋਈ ਉਹ ਹੈ।
ਮੈਂ ਦੱਸ, ਸੁਣੋ ਸੁਣੋ ਸੁਣੋ, ਫਿਰ ਹੋਰ ਸੁਣੋ।
ਸੁਣਾਓ ਜੀ।
ਡੀਸੀ ਨੇ ਕਿਹਾ ਕਿ ਮੈਂ ਤੁਹਾਨੂੰ ਲੈਟਰ ਦੀ ਕਾਪੀ ਦੇ ਦਿੰਦਾ, ਮੈਂ ਲੈਟਰ ਲਿਖ ਚੁੱਕਿਆ ਕਿ ਕਿਸੇ ਤਰ੍ਹਾਂ ਦਾ ਵੀ ਡਰੋਨ ਇੱਧਰ ਆ ਕੇ ਮੇਰੇ ਮੇਰੀ ਜੂਰਿਸਡਿਕਸ਼ਨ ਦੇ ਵਿੱਚ ਫਾਇਰਿੰਗ ਨਾ ਕਰੇ, ਇਹ ਬੰਦ ਕਰੋ ਆਪਦਾ। ਉਹ ਕਹਿੰਦਾ ਮੈਂ
ਤੁਹਾਡੀ ਮੀਟਿੰਗ ਦੌਰਾਨ ਡਰੋਨ ਆਉਂਦਾ ਰਿਹਾ ਜੀ?
ਮੈਂ ਇਹੀ ਮੈਂ ਗੱਲ ਕਰ ਰਿਹਾ ਤੇ ਫਿਰ ਅਸੀਂ ਇਹੀ ਕਿਹਾ,
ਸਰ ਸਾਹਮਣੇ ਸਾਹਮਣੇ ਸਾਹਮਣੇ।
ਹੁਣ ਵੀ ਗੋਲੀਆਂ ਦੇ ਨਾਲ, ਜਿਵੇਂ ਗੋਲੀਆਂ ਨਾਲ ਜ਼ਖਮੀ ਹੋਏ ਨੇ ਹੁਣ ਵੀ ਕਿਸਾਨ, ਯੁਵਾ ਕਿਸਾਨ ਜੀ।
ਇਹੀ ਤਾਂ ਅਸੀਂ ਕਿਹਾ,
ਗੱਲ ਕੰਪਲੀਟ ਕਰੋ।
ਇਹੀ ਤਾਂ ਇਹੀ ਤਾਂ ਅਸੀਂ ਕਿਹਾ।
ਡੱਲੇਵਾਲ ਸਾਹਿਬ, ਜੇ ਮੀਟਿੰਗ ਹੁੰਦੀ ਹੈ, ਤੁਹਾਡੀਆਂ ਮੰਗਾਂ ਅਜੇ ਵੀ ਉਹੀ ਰਹਿਣਗੀਆਂ?
ਮੌਕਾ ਦੇਖਿਆ ਦੇਖਿਆ ਮੌਕਾ ਜੀ?
ਮੰਗਾਂ ਉਹੀ ਰਹਿਣਗੀਆਂ ਮੀਟਿੰਗ ਤੋਂ ਬਾਅਦ?
ਲੈਟਰ ਕਿਸ ਨੂੰ ਲਿਖਿਆ ਜੀ ਪਟਿਆਲਾ ਡੀਸੀ ਨੇ?
ਪਟਿਆਲਾ ਡੀਸੀ ਨੇ ਅੰਬਾਲਾ ਡੀਸੀ ਨੂੰ ਚਿੱਠੀ ਲਿਖੀ ਹੈ ਬਾਕਾਇਦਾ ਕਿ ਤੇਰਾ ਮੇਰੇ ਏਰੀਏ ਦੇ ਵਿੱਚ ਆ ਕੇ ਇੱਥੇ ਇਹ ਕਰਨਾ ਗਲਤ ਹੈ, ਤੈਨੂੰ ਰੋਕ ਆਪਦੇ ਨੂੰ, ਤੇਰਾ ਡਰੋਨ ਨਹੀਂ ਆਉਣਾ ਚਾਹੀਦਾ ਇੱਥੇ।
ਜੇ ਨਹੀਂ ਰੋਕਦੇ ਕਾਰਵਾਈ?
ਹਾਏ ਰੱਬਾ, ਉਹ ਹੁਣ ਉਹਨੂੰ ਮੈਂ ਪੁੱਛ ਲੂੰਗਾ ਵੀ ਤੂੰ ਕੀ ਕਰਦਾ।
ਤੇ ਤੁਸੀਂ ਪੁੱਛ ਨਹੀਂ ਗਏ ਸੀ ਜੀ ਅੰਦਰ, ਹੋਰ ਕੀ
ਨਹੀਂ, ਤੁਹਾਡੇ ਤੁਹਾਡੇ
ਮੈਂ
ਕਰਨ
ਵੱਲੋਂ ਕਿਆ
ਮੈਂ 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 ਦੱਸਦਾ ਮੈਂ ਦੱਸਦਾ ਸਾਡੀ ਬਹਿਸ ਕੀ ਹੋਈ ਹੈ।
ਗਏ ਸੀ?
ਸਾਡੀ ਹਜੇ ਚਰਚਾ ਇਸ ਗੱਲ ਤੇ ਚੱਲ ਰਹੀ ਹੈ ਕਿ ਇਹਨੂੰ ਰੋਕੋ। ਹੁਣ ਇਹ ਚੱਲ ਰਹੀ ਨਾ, ਜੇ ਉਹ ਨਹੀਂ ਰੁਕਦਾ ਤਾਂ ਫਿਰ ਅਗਲੀ ਗੱਲ ਚੱਲੇਗੀ ਵੀ ਹੁਣ ਤੁਸੀਂ ਕਾਰਵਾਈ ਕਰੋ। ਉਹ ਜਦੋਂ ਸਾਡੇ ਨਾਲ ਐਗਰੀ ਨੇ ਇਸ ਗੱਲ ਦੇ ਉੱਤੇ ਵੀ ਅਸੀਂ ਇਹਨੂੰ ਰੋਕਦੇ ਹਾਂ, ਤਾਂ ਫਿਰ ਤਾਂ ਮਤਲਬ ਆਪਾਂ ਨੂੰ ਉਹਨੂੰ ਰੋਕਣ ਤੱਕ ਦਾ ਸਮਾਂ ਤਾਂ ਦੇਈਏ।
ਕਿੰਨਾ ਸਮਾਂ ਇੰਤਜ਼ਾਰ ਕਰੋਗੇ ਵੀ ਰੁਕ ਗਏ? ਕਿੰਨਾ ਸਮਾਂ ਇੰਤਜ਼ਾਰ ਕਰੋਗੇ?
ਹਾਏ ਰੱਬ ਜੀ, ਮੈਂ ਕਹਿੰਦਾ ਸੀ ਸਾਡੀ ਮੀਟਿੰਗ ਹੀ ਗੱਲਬਾਤ ਗੱਲ ਇਹੀ ਅੱਗੋਂ ਅੱਗੇ ਫਿਰ ਤੁਰਨੀ ਹੈ, ਪਹਿਲਾਂ ਰੁਕਣੀ ਹੈ।
ਨਹੀਂ, ਸ਼ਾਮ।
ਦੇਖੋ, ਸ਼ਾਮ ਤੱਕ ਦੀ ਤਾਂ ਗੱਲ ਨਹੀਂ, ਟਾਈਮ ਦਿੱਤਾ ਨਹੀਂ ਜਾ ਸਕਦਾ, ਇਹ ਨਹੀਂ ਟਾਈਮ ਦਿੱਤਾ ਜਾ ਸਕਦਾ ਤੁਸੀਂ ਸ਼ਾਮ ਤੱਕ ਮਤਲਬ ਵੇਟ ਕਰੋ ਇਸ ਗੱਲ ਦੀ, ਇਹ ਨਹੀਂ ਹੈ। ਪ੍ਰਸ਼ਾਸਨ ਆਪਦੀ ਇਸ ਗੱਲ ਦੀ ਪ੍ਰਕਿਰਿਆ ਜਿਹੜੀ ਉਹਨੂੰ ਕਰ ਰਿਹਾ, ਕਰ ਲੈਂਦੇ ਆ, ਲੱਗ ਜਾਏਗਾ ਪਤਾ। ਅਗਰ ਇਹ ਗੱਲ ਦਾ ਫਾਇਦਾ ਹੈ ਕਿ ਜਿੰਨੀ ਦੇਰ ਤੱਕ ਇਹ ਬੰਦ ਨਹੀਂ ਹੁੰਦਾਗਾ ਸਿਲਸਿਲਾ, ਉਨੀ ਦੇਰ ਤੱਕ।